ਰੱਖੜੀ ਸੱਟ ਦੇ ਹੁਣ 50-50 ਪਾਉਂਡ ਤਾਂ ਦੇ ਦੇ ਇੱਕ ਇੱਕ ਜਾਣੀ ਨੂੰ। ਬਾਬਿਆਂ ਨੂੰ ਤਾਂ ਸਾਰਾ ਇੱਕ ਵਾਰੇ ਜੂਠਾ ਕੌਣ ਖਾਊ ਇਹਨਾਂ ਦਾ? ਅਸੀਂ ਤਾਂ ਕੋਈ।
ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ।
ਤਾਰੀ ਤੂੰ ਕੀ ਬੰਨਿਆ?
ਮੈਨੂੰ ਮਿੱਠਾ ਵਧੀਆ ਲੱਗਦਾ।
ਉਹ ਕਹਿੰਦਾ ਮੈਨੂੰ ਰੱਖੜੀਆਂ ਕਿਉਂ ਨਹੀਂ ਭੇਜੀਆਂ, ਅੱਜ ਹੀ ਭੇਜ ਕੇ ਆਓ। ਤੂੰ ਕਹਿੰਦਾ ਨਹੀਂ DHL ਕਰਾ ਕੇ ਜਾਓ।
ਭਾਈ ਗੇਟ ਖੋਲ ਦੋ ਸਾਨੂੰ। ਆਜੋ ਆਜੋ ਭੱਜਿਓ। ਹਾਂ ਚੱਕੋ ਆਜੋ ਮਾਸੀ ਆਜੋ।
ਆਟੋ ਆਟੋ ਤੇ
ਉਹ ਕਿੱਕਲੀ ਦਾ ਪਾ ਲਓ, ਕਿੱਕਲੀ ਦਾ ਪਾ ਲਓ।
ਸਹੀ ਆ ਨਾ?
ਆ ਡਿੱਗ ਗਿਆ ਤੇਰਾ ਬੈਗ ਜਿਹਾ।
ਬੈਗ ਤੇ ਭਾਈ ਹੁਣ ਸਾਡੇ ਸਾਰੇ
ਤਾਂ ਬਹੁਤ
ਉਹ ਕਿੱਕਲੀ ਦਾ ਪਾ ਲਓ ਇੱਕ ਦੂਜੀ ਨੂੰ।
ਪੌੜੀਆਂ ਤੇ ਡਿੱਗ ਪਈਆਂ ਸੀਗੀਆਂ।
ਉਹ ਗਿੜਾ ਦੇ ਦੋ।
ਆ ਜਾ ਕਿੱਕਲੀ ਪਾ ਕੇ ਗੇੜਾ ਦੇ।
ਆਹੋ ਦੇ ਲਓ।
ਆ ਜਾ ਆਪਾਂ ਦੇਈਏ।
ਜਾਂ ਟੈਚੀ ਸਿਰ
ਥੱਲੇ ਨਾ ਕਿੱਕਲੀ ਥੱਲੇ ਪੈ ਜੇ, ਗਿੱਲਾ ਥੱਲੇ।
ਹਾਂ ਬੈਗ ਲੈ ਜੀ ਭਾਈ। ਪਰ ਮੇਰਾ ਤਾਂ ਔਖਾ ਹੀ ਸੀ ਸਫ਼ਰ।
ਕਿਉਂ ਰੁੜ ਗਈ?
ਹੋਰ ਮੈਂ ਸੱਚੀ ਬੈਗ ਬਹੁਤ ਲੱਗੀ ਨਾ ਸੱਟ। ਇਹ ਤੇ ਹਾਂ ਗਿੱਟੇ ਤੇ ਵੱਜੀ। ਟਿੱਕੀ ਬਹੁਤ।
ਜਵਾਕ ਕਿੱਦਾਂ ਸੀ, ਠੀਕ ਸੀ ਬਣੀ?
ਨਹੀਂ, ਮੈਂ ਤਾਂ ਉੱਤੇ ਬੈਠੀ ਖੜੀ ਰੌਲਾ ਪਾਈ ਜਾਵਾਂ, ਮੈਂ ਵੀ ਕੋਈ ਬਾਤ ਇੰਨਾ ਸ਼ੁਕਰ ਕੋਈ ਨਾ ਕੋਲੇ ਹੀ ਖੜਾ ਸੀਗਾ ਉਹਦੇ।
ਮੇਰਾ ਪਾਸ ਪੂਸ ਕਿੱਧਰੇ ਚਲਿਆ ਗਿਆ।
ਹੁਣ ਤਾਂ ਆਪਾਂ ਨੂੰ ਹਾਸਾ ਆਉਂਦਾ, ਮੈਨੂੰ ਲੱਤਾਂ ਕੰਬਣ ਲੱਗ
ਚੱਕਰ ਆ ਗਿਆ, ਚੱਕਰ ਆ ਗਿਆ ਮੈਨੂੰ ਫਿਰ।
ਮੈਨੂੰ ਤਾਂ ਲੱਤਾਂ ਕੰਬਣ ਲੱਗ ਗਈਆਂ, ਪਤਾ ਖੜੀ ਮੈਨੂੰ ਚੱਕ ਸਕਦੀ, ਮੈਂ ਉੱਪਰ ਖੜੀ ਆਪਾਂ ਹੋਰ ਰੱਖੜੀਆਂ ਲਿਆਂਦੀਆਂ ਹੀ।
ਟਿੱਕੀ ਤਾਂ ਬਹੁਤ ਉੱਤੇ। ਪਈਆਂ ਆਪਣੇ ਕੋਲ ਅੱਧੀਆਂ ਪਈਆਂ ਨਾ ਆਪਣੇ ਕੋਲ ਮੈਨੂੰ ਲੱਗਦਾ।
ਰੱਖੜੀ ਕੋਈ ਉਹ ਕਹਿੰਦੀ ਜਿਊਲਰ ਤੇ ਜਾ ਕੇ ਕੁਛ ਲਿਆ ਕੇ ਦੇ, ਰੱਖੜੀ ਨਹੀਂ ਲੈਣੀ ਮੰਮੀ। ਹਾਂ ਬਿੰਦਰੇ ਸਭ ਇਨਕੇ ਜਿਊਲਰ ਤੇ ਜਾ ਕੇ ਬਣਦਾ ਕਿ ਨਹੀਂ?
ਤੇ ਤਾਂ ਆਪਾਂ ਸਿਰ
ਸਹੀ। ਓਹੋ ਨਹੀਂ ਕਰਦੀ ਸਾੜੇ
ਆ ਜਾ ਰੱਖੜੀ ਸਾਰਾ।
ਭੱਜਿਓ ਉੱਪਰ।
ਸਰਦਾਰ ਵੀਰ ਜੀ ਨੇ ਗਿਫਟ ਦਿੱਤਾ,
ਜਿਹੜੀ ਚੀਜ਼ ਲੈਣੀ ਲੈ। ਸਰਦਾਰ ਵੀਰ ਜੀ ਨੇ ਗਿਫਟ ਦਿੱਤਾ ਤੈਨੂੰ?
ਖਾਓ, ਜਾਓ ਲੈ ਕੇ ਆਓ, ਮਾਮਾ ਜੀ ਨੂੰ ਖਾ ਦਿਓ। ਮਨਰਾਜ ਐਕਸਪਲੇਨ ਕਰਦੇ ਪੁੱਤ ਕੀ ਲੈ ਕੇ ਆਣਾ ਮਾਸੀ ਜੀ। ਸਾਰਾ ਕੱਢ
ਤਤਲਾ।
ਮੁੰਡਾ ਬਹੁਤ ਕੰਮ ਵਾਲਾ ਵਾ ਕੋਈ।
ਕਿਤੇ ਹਾਂ ਡਰ।
ਮੈਨੂੰ ਮਿੱਠਾ ਵਧੀਆ ਲੱਗਦਾ।
ਤੈਨੂੰ ਵਧੀਆ ਲੱਗਦਾ?
ਹਾਂ, ਆ ਦੇਖ।
ਕੀ ਦੇਖੋ ਆ ਦੁਬਾਰਾ ਕਰੀ ਤਾਰਾ ਤੁਸੀਂ ਕਰਿਓ।
ਡੈਡ ਤਾਂ ਆ ਤੇ ਮੇਰੇ ਕੋਲ ਇੱਥੇ ਆਏ ਸੀ।
ਉਹਦੇ ਬੈਠੇ ਉੱਤੇ। ਅਰੇ ਤੂੰ ਕੀ ਬੰਨਿਆ?
ਬੱਲੇ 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 ਵੀ ਤਾਰਾ ਦਾ ਮੇਲਾ ਖੱਟ ਗਿਆ ਅੱਜ। ਐ ਮੈਂ ਕਹਿੰਦਾ ਸਵਾਦ ਆ ਗਿਆ, ਨਜ਼ਰ ਨਾ ਲੱਗ ਜੇ ਕਿਤੇ, ਬਹੁਤ ਸੋਹਣਾ ਲੱਗਦਾ ਮੁੰਡਾ ਸਾਡਾ।
ਬਾਬਾ ਜੀ ਲੈ ਕੇ ਜਾਣੇ ਨਾ ਬਾਬਾ ਜੀ।
ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ। ਜਹ ਜਹ ਕਾਲ ਕਿਰਤ ਸੇਵਕ ਕੀ, ਕਹਾ ਕਹਾ ਮਿਟ ਜਾਵੇ। ਆਪਣੇ ਸੇਵਕ ਤੇ ਆਪੇ ਰਸ ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ, ਆਪੇ ਨਾਮ ਜਪਾਵੇ।
ਆਪਣੀ ਕਿਰਪਾ ਧਾਰ, ਜਗਤ ਜਲੰਦਾ ਰੱਖ ਆਪਣੀ ਕਿਰਪਾ ਧਾਰ।
ਕੰਠ ਲਾਏ ਅਵਗੁਣ ਸਭ ਮਿਟਾਏ, ਦਇਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵਾ।
ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸਚ ਹੋਵੈ। ਸਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ।
ਰਾਮ ਕਲੀ ਮਹਲਾ ਤੀਜਾ। ਆਨੰਦ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਲਾਇਆ ਸਹਿਜ ਸੇ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਬਰੀਆਂ ਸ਼ਬਦ ਗਾਵਣ ਆਈ। ਸਭ ਦੁੱਖਾਂ ਦਾ ਹਰੀ ਤੇਰਾ ਮਨ ਜਿਨੀ ਵਸਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭ ਲਗਨਾ ਸਮਰੱਥ ਸੁਆਮੀ, ਮਨ ਦੇ ਬੰਤੀ ਗੁੱਸੇ ਨਾਲ ਕਿਉਂ ਵੀ
ਉਹ ਕਹਿੰਦਾ ਮੈਨੂੰ ਰੱਖੜੀਆਂ ਕਿਉਂ ਨਹੀਂ ਭੇਜੀਆਂ, ਅੱਜ ਹੀ ਭੇਜ ਕੇ ਆਓ। ਤੂੰ ਕਹਿੰਦਾ ਨਹੀਂ ਤਾਂ DHL ਕਰਾ ਕੇ ਜਾਓ।
ਨਹੀਂ, ਇਹ ਮੈਂ ਕੀ ਰੱਖੜੀ ਨੇ ਬੋਲਿਆ ਸੀ, ਇਹ ਕਹਿੰਦਾ ਅਸੀਂ ਰਹਿਣ ਦੀ ਭੈਣੇ।
ਤਾਰੇ ਮੰਨੇ।
ਉਹ ਸਾਰਿਆਂ ਨੇ ਇਕੱਠਾ ਲਿਆ ਲੱਗਦਾ, ਇੱਕੋ ਜਿਹਾ ਹੀ ਆ ਸਾਰੇ। ਰੰਗ ਹੀ ਬਦਲੀ ਆ।
ਆਂਟੀ ਬਾਰਾ ਖਾਣਾ ਹੁਣ ਆਪਾਂ ਨੂੰ ਹੋਰ ਕੀ ਕਰੀਏ? ਬਾਬਿਆਂ ਨੇ ਤਾਂ ਸਾਰਾ ਇੱਕ ਵਾਰੇ ਜੂਠਾ ਕੌਣ ਖਾਊ ਇਹਨਾਂ ਦਾ? ਤੇਰੇ ਬਾਬਿਆਂ ਨੇ ਕਹਿਣਾ
ਬਿੰਦੀ ਆ ਗਈ।
ਕੱਲਾ ਕੱਲਾ ਕਰਕੇ ਬੰਨੀ ਜਾਓ।
ਸਾਰੀਆਂ ਇਕੱਠੇ ਦੇ।
ਨਾ ਤਾਂ ਰਹਿ ਗਿਆ ਅੱਧੀਆਂ, ਭਾਈ ਨੇ ਪੈਸੇ ਲੈ ਲਏ।
ਤੂੰ ਤਾਂ ਕਹਿੰਦੀ ਸੀ ਕਿ ਮੈਂ ਜਿਊਲਰ ਦੇ ਚੱਲੀ ਆ। ਸੁਮਨੇ ਰਾਤ ਕੀ ਕਹਿੰਦੀ ਸੀ ਕਿ ਬਿੰਦਰ?
ਨਹੀਂ, ਮੈਂ ਤਾਂ ਅੱਧੀਆਂ ਰੱਖੜੀਆਂ, ਭਾਈ ਨੇ ਪੈਸੇ ਲੈ ਲਏ, ਰੱਖੜੀਆਂ ਦਿੱਤੀਆਂ ਨਹੀਂ।
ਹਾਂ, ਉਹਨੂੰ ਖੋਲ ਕੇ ਦੇਖਣਾ ਉਹਨਾਂ ਨਾ।
ਆ ਜਾ ਸੱਬੂ।
ਤੁਸੀਂ ਬੰਨਤੀ?
ਹੁਣ ਤੁਸੀਂ ਆ ਜਾਓ। ਜਸਕਰਨ, ਰਣਦੀਪ ਆ ਜਾ। ਨੰਨੇ ਆ ਜਾਓ ਸਾਰੇ। ਤੂੰ ਆ ਕੀ ਕਰਤਾ ਓਏ?
ਹਲੋ, ਕੋਈ ਨਹੀਂ ਆ।
ਆਏ ਰੱਖੜੀ ਤੇ ਬਣਾਣਾ ਮੰਮੀ ਦੀ।
ਜਦੋਂ ਪੈਸੇ ਲੈਣ ਦਾ ਟਾਈਮ ਹੈ, ਪਿੰਦਰ ਦੇਖ ਲੈ, ਪਹਿਲਾਂ ਹੀ ਆ ਕੇ ਬਹਿ ਗਈ।
ਆਈ ਨੰਨੀ ਨੇ ਡੈਣਾ ਭੇਜਿਆ ਨੇ ਹੁਣ।
ਫਿਰ ਰੱਖੜੀ ਬੰਨਤੀ, ਹੁਣ ਪਤਾ ਪੈਸੇ ਮਿਲਣੇ ਬਾਅਦ ਚ, ਹੁਣ ਆਪ ਆ ਗਈ।
ਕੀ ਕਹਿੰਦੇ?
ਸਭ ਭੈਣੇ ਆ ਜਾ ਇੱਥੇ।
ਨੰਨੀ ਨੇ
ਫਿਰ ਇੰਦਰ ਇੱਧਰ ਨੂੰ ਹੋ ਜਾ, ਉੱਧਰ ਬੈਠ ਜਾ। ਚੱਲਦੇ ਹਾਂ। ਆ ਲੈ ਲੈ ਨਾਨਾ ਆ ਗਿਆ, ਮੈਨੂੰ ਆਈ ਕਰਕੇ ਸਾਰੇ ਨਾਨੀਆਂ ਲੈ ਲੈ ਫੇਰ ਉਦੋਂ ਨੂੰ ਮਰ ਜੂਗੀ। ਆਏ ਨਹੀਂ ਤੰਗ ਕਰਦੇ ਹੁੰਦੇ ਮੱਖੀਆਂ ਨੂੰ ਪੁੱਤ।
ਆਏ ਹੁਣ ਬਹਿ ਜਾ। ਜਸਕਰਨ, ਇੱਧਰ ਪਿੱਛੇ ਫੋਟੋ ਸਾਰਿਆਂ ਨੂੰ ਕਰਵਾਈ।
ਤਾਰੇ, ਫਿਰ ਇਹ ਕਿਹਦੀ ਰੱਖੜੀ ਆ, ਕਿਹੜੀ ਭੈਣ ਜੀ ਦੀ?
ਜੋਤ ਦੀਦੀ ਦੀ।
ਜੋਤ ਭੈਣ ਜੀ ਦੀ, ਓਕੇ।
ਮੰਨੇ, ਤੂੰ ਕਿਹਦੀ ਬੰਨ ਰਿਹਾ?
ਜੀਤੇ ਦੀ, ਰਣਜੀਤ ਭੈਣ ਜੀ ਦੀ, ਹਨਾ?
ਜੀਤੇ। ਨੰਨੀ ਦੀਦੀ ਦੀ, ਰਣਦੀਪ ਦੀ ਤੇ ਅਮਨਜੋਤ ਦੀ ਹੈ ਨਾ। ਹੁਣ ਉਹਨੇ ਕਹਿਣਾ ਉਹਦੇ ਮੰਮਾ ਤੂੰ ਕਿਹੜੀ ਮੰਨੀ ਆ?
ਬਾਬਾ ਬੰਨੀ ਆ ਲੈ ਚੱਲੀਏ ਹੁਣ।
ਤਿੰਨ ਤਿੰਨ ਰੱਖੜੀਆਂ। ਆ ਕਰ ਤਾਰੇ ਤਾਰੇ ਤਾਰੇ, ਆ ਦੇ ਆਪਣੀ ਦੋਨਾਂ ਦੇ।
ਆ ਕਰ।
ਆ ਕਿਹੜੀ ਰੱਖੜੀ ਆ ਗਈ? ਬਿੰਦਰ ਕਹਿੰਦਾ ਮੈਂ ਨਹੀਂ ਆ ਬਣਾਉਣੀ। ਉਹਨੇ ਕਿਹਾ ਉਹ ਦੂਜੀ ਆ ਨਾ। ਆ ਜਾ ਪੀਤੇ, ਪੀਤੇ ਆ ਜਾ ਜਸਨੇ, ਇੱਥੇ ਆ।
ਇਹ ਲਾਈਟ
ਫੋਟੋ ਖਿੱਚ ਸਾਡੀ।
ਹਾਂਜੀ ਹਾਂਜੀ।
ਗੁੱਟ ਤੇ ਕਰੋ ਸੋਹਣੇ ਜਿਹੇ ਗੁੱਟ ਤੇ ਬਣਾ ਲਾ ਰੱਖੜੀ। ਭੈਣ ਕੋਲ ਵੀਰ ਵੀ ਬਣਾ ਲਾ ਰੱਖੜੀ। ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ। ਰੱਖੜੀ। ਭੈਣ ਕੋਲ ਵੀਰ
ਕੋਈ ਨਾ ਆਪੇ ਲੈ ਲਈ ਇਹਦੇ ਕੋਲ।
ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ।
ਲੈ ਭਾਈ ਤੇ ਤਾਰੇ ਸਾਨੂੰ ਕੀ ਦਿੱਤਾ?
ਸੈੱਟ ਦੇ ਹੁਣ 50 50 ਪਾਉਂਡ ਤਾਂ ਦੇ ਦੇ ਇੱਕ ਇੱਕ ਜਾਣੀ ਨੂੰ।
ਹੈ 20 ਵੀ ਨਹੀਂ ਲੈਣੇ ਅਸੀਂ, 50 50 ਲੈਣੇ ਆ। 50 50।
10 10।
50 50 ਵੀ ਵਾਲੇ।
ਆ ਵੀ ਹੈਪੀ ਨੂੰ ਦੇ ਦੀ ਚੱਲ। ਤੇਰੀ ਦਾ ਫੋਨ ਤੇ ਉਧਰ।
ਉਹਦੇ ਤੇ ਜਦ ਮੈਂ ਆਉਂਗਾ ਤਾਂ 50 50 ਲੈਣੇ ਆ, 50 50।
ਹੈਪੀ ਨੂੰ ਤਾਂ 5 ਪਾਉਂਡ ਦੇ ਦੇ, ਮੁੱਕਦਾ ਨਹੀਂ ਇਹਨੂੰ।
ਚਲੋ ਪੰਜ ਵੀ ਬਹੁਤ ਆ।
ਜਾਂ ਡੈਡਾ ਨੂੰ ਉੱਥੇ ਅੰਦਰ ਜਾ ਕੇ ਦਿਖਾਇਓ।
ਚਲੋ ਬਈ। ਆਹੋ, ਸਹੀ ਗੱਲ ਆ, ਸਹੀ ਗੱਲ ਆ।
ਹੈਪੀ ਨੂੰ 1 ਰੁਪਈਆ ਮੇਰੇ ਕੋਲ ਹੈਗਾ ਟੁੱਟਿਆ ਹੋਇਆ, ਜਿਹੜਾ ਚੇਂਜ ਦੇ ਕੇ ਗਿਆ ਸੀ, ਉਹ ਵੀ ਦੇ ਦਿੰਦੀ ਆ।
ਠੀਕ ਆ, ਠੀਕ ਆ, ਲੈ ਲਾਂਗੇ ਉਹ ਵੀ।
ਫਸ ਗਈ। ਕੋਈ ਨਾ। ਚੇਂਜ ਕਰ ਦੇ ਦੂੰਗੀ, ਹੈਗੀ ਆ।
ਲੈ।